ਮੈਂ ਹੱਥ ਜੋੜ ਕੇ ਮਾਫੀ ਮੰਗ ਲੈਨਾ ਪਹਿਲਾਂ ਹੀ, ਕਿਉਂਕਿ ਕੁਝ ਗੱਲਾਂ ਮੈਂ ਅੱਜ ਇਹੋ ਜਿਹੀਆਂ ਕਰਨ ਜਾ ਰਿਹਾ, ਮੈਨੂੰ ਕਹਿਣ ਲੱਗੇ ਵੀ ਮਤਲਬ ਕਿ ਸ਼ਰਮ ਮਹਿਸੂਸ ਹੁੰਦੀ ਹੈ। ਤੇ ਇਹਨਾਂ ਗੱਲਾਂ ਨੂੰ ਸਾਡੇ ਲੋਕ ਜਾਂ ਸਾਡੀਆਂ ਘਰਾਂ ਦੇ ਪਰਿਵਾਰਾਂ ਦੇ ਵਿੱਚ ਕੁੜੀਆਂ, ਬੀਬੀਆਂ ਜਾਂ ਬਜ਼ੁਰਗ ਸੁਣ ਰਹੇ ਆ। ਮੈਡ, ਮੈਂ ਤਾਂ ਟੈਂਪੂ ਹੀ ਕਹਿਣਾ ਹੁੰਦਾ ਵੈਸੇ, ਮੈਡ ਟੈਂਪੂ ਨੇ ਇੱਕ ਦਿਨ ਆਪਣੇ ਵਿੱਚ ਇੱਕ ਆਪਣੀ ਨੀਕਰ ਜਿਹੀ ਫਸਾ ਲਈ, ਉਹਨੇ ਰੀਲ ਪਾਈ 30-40 ਸਕਿੰਟ ਦੀ। ਸਤਨਾਮ ਸਿਆਂ, 3.25 ਲੱਖ ਬੰਦੇ ਨੇ ਉਸ ਵੀਡੀਓ ਨੂੰ ਸਾਂਝਾ ਕਰਤਾ। ਉਹ ਪਤਾ ਕੀ ਕਹਿੰਦਾ? ਹੱਥ 'ਚ ਫੜ ਮੂੰਹ ਦਿਆਂ, ਹੱਥ 'ਚ ਮੂੰਹ 'ਚ। ਉਹ ਕਹਿੰਦੇ, ਲੈ ਮੂੰਹ 'ਚ ਹੀ, ਕਹਿੰਦਾ ਲੈ ਬਿਸਕੁਟ ਪਾਤਾ। ਉਸ ਵੀਡੀਓ ਨੂੰ 5 ਲੱਖ ਦੇ ਕਰੀਬ ਲੋਕਾਂ ਨੇ ਸਾਂਝਾ ਕੀਤਾ ਹੋਇਆ। ਇੱਕ ਆਈਂ ਇੱਕ ਹੋਰ ਜੋੜਾ, ਗੁਰਸਿੱਖ ਬੰਦਾ, ਦਮਾਲਾ ਬੰਨ੍ਹਿਆ ਹੋਇਆ, ਦਾੜ੍ਹਾ ਰੱਖਿਆ ਹੋਇਆ, ਉਹਦੇ ਘਰ ਵਾਲੀ ਝਲੈਣੀ 'ਚ ਖੜ੍ਹੀ ਹੈ।